ਪੰਜਾਬ ਦੇ ਵਿੱਚ ਜਿਹੜਾ ਛੁੱਟੀਆਂ ਦਾ ਹੋ ਗਿਆ ਐਲਾਨ ਲਗਾਤਾਰ ਤਿੰਨ ਛੁੱਟੀਆਂ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਨਾਂ ਲੋਕਾਂ ਨੇ ਚਾਹ ਰਹੇ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਸਤੰਬਰ ਦਾ ਮਹੀਨਾ ਸ਼ੁਰੂ ਹੋਣਾ ਕਰੀਬ ਇੱਕ ਹਫ਼ਤਾ ਹੋ ਗਿਆ ਹੈ ਇਸ ਮਹੀਨੇ ਵੀ ਕਈ ਦਿਨਾਂ ਦੀਆਂ ਛੁੱਟੀਆਂ ਹੋਣ ਵਾਲੀਆਂ ਨੇ ਸਤੰਬਰ ਦੇ ਮਹੀਨੇ ਦੇ ਵਿੱਚ ਹੋਰ ਕੋਈ ਤਿਹਾੜ ਨਹੀਂ ਫਿਰ ਵੀ ਲਗਾਤਾਰ ਤਿੰਨ ਦਿਨ ਦੀਆਂ ਛੁੱਟੀਆਂ ਨੇ ਇਸ ਦੌਰਾਨ ਦਫ਼ਤਰ ਬੈਂਕ ਕਾਲਜ ਸਕੂਲ ਸਭ ਬੰਦ ਰਹਿਣਗੇ ਇਸ ਵਾਰ 15 16 17 ਸਤੰਬਰ ਦੀਆਂ ਛੁੱਟੀਆਂ ਦਾ ਐਲਾਨ ਹੈ ਜੋ ਕਿ ਕਿਸੇ ਜਸ਼ਨ ਤੋਂ ਘਟ ਨਹੀਂ ਹੈ ਇਹਨਾਂ ਛੁੱਟੀਆਂ ਪਿੱਛੇ ਕਾਰਨ ਵੀ ਦਿਲਚਪਸ ਨੇ 15 ਅਗਸਤ ਦਿਨ ਐਤਵਾਰ ਨੂੰ ਹਫਤਾਵਾਰੀ ਛੁੱਟੀ ਹੈ 16 ਸਤੰਬਰ ਨੂੰ ਇਸਲਾਮ ਧਰਮ ਦੇ ਮਹੱਤਵਪੂਰਨ ਤਿਉਹਾਰ ਈਦ-ਏ-ਮਿਲਾਦ-ਉਨਨ ਨਬੀ ਦੀ ਮਹੱਤਵਪੂਰਨ ਛੁੱਟੀ ਹੈ ਤੇ 17 ਨੂੰ ਸ਼ਕਰਮਾ ਪੂਜਾ ਦੇ ਮੌਕੇ ਛੁੱਟੀ ਹੈ ਜਿਵੇਂ 15 ਨੂੰ ਤਾਂ ਹਫਤਾਵਾਰੀ ਛੁੱਟੀ ਹੈ ਹਫਤੇ ਦੇ ਆਖਰੀ ਦਿਨ ਐਤਵਾਰ ਨੂੰ ਛੁੱਟੀ ਹੁੰਦੀ ਹੈ 16 ਨੂੰ ਈਦ ਹੈ ਤੇ 17 ਨੂੰ ਜੀਆਂ ਵਿਸ਼ਕਰਮਾ ਪੂਜਾ ਹੈ ਜਿਸ ਕਾਰਨ ਛੁੱਟੀ ਹੈ ਇਸ ਮੁਕੇ ਵਕ ਵਕ ਜਗਾਵਾਂ ਤੇ ਛੁੱਟੀ ਹੋਣ ਦਾ ਐਲਾਨ